ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ Gurbani Katha Vichar ਦਾ ਵਿਸ਼ਾ ਕਿ ਸਵੇਰੇ ਰੋਟੀ ਬਣਾਉਣ ਤੋਂ ਪਹਿਲਾਂ ਤਵੇ ਤੇ ਇਹ ਇੱਕ ਚੀਜ਼ ਪਾਓ, ਉਸ ਤੋਂ ਬਾਅਦ ਤਵੇ ਤੇ ਰੋਟੀ ਪਾਓ। ਐਵੇਂ ਕਰਨ ਨਾਲ ਘਰ ਬਰਕਤ, ਪੈਸਾ, ਮਾਇਆ, ਖੁਸ਼ੀਆਂ ਵਾਸ ਕਰਨਗੀਆਂ। ਇਸ ਪਿੱਛੇ ਦਾ ਧਾਰਮਿਕ ਤੇ ਵਿਗਿਆਨਿਕ ਕਾਰਨ ਦੋਵੇਂ ਜਾਣਾਂਗੇ। ਪਹਿਲਾਂ ਸਿਆਣੇ ਲੋਕ ਕਿਹਾ ਕਰਦੇ ਸਨ, ਬੀਬੀਆਂ ਤਵੇ ਤੇ ਜਦੋਂ ਰੋਟੀਆਂ ਪਾਉਂਦੀਆਂ ਨੇ ਤਾਂ ਉਦੋਂ ਇਹ ਚੀਜ਼ ਪਾਓ, ਘਰ ਦੇ ਜੀ ਇਸ ਨਾਲ ਸਿਹਤਮੰਦ ਤੇ ਘਰ ਬਰਕਤ ਵਾਸ ਕਰੇਗੀ। ਇਸ ਪਿੱਛੇ ਦਾ ਕਾਰਨ ਇਹ ਸੀ ਕਿ ਜਦੋਂ ਤਵੇ ਤੇ ਰੋਟੀ ਪਾਉਣੀ, ਉਸ ਤੋਂ ਪਹਿਲਾਂ ਤਵੇ ਤੇ ਪਾਣੀ ਪਾਓ, ਉਦੋਂ ਤੱਕ ਉੱਤੇ ਰੱਖੋ ਜਦੋਂ ਤੱਕ ਬੁਲਬੁਲੇ ਨਾ ਬਣ ਜਾਣ। ਲੋਕ ਧਰਮ ਦੇ ਨਾਮ ਤੇ ਹਰੇਕ ਕੰਮ ਛੇਤੀ ਕਰਦੇ ਨੇ ਤੇ ਕਰਦੇ ਸਨ। ਵਿਗਿਆਨ ਨੂੰ ਸਮਝਣ ਲੱਗੇ ਉਹਨਾਂ ਨੂੰ ਸਮਾਂ ਲੱਗਦਾ ਸੀ। ਉਦੋਂ ਕਿਹਾ ਜਾਂਦਾ ਸੀ ਐਵੇਂ ਕਰਨ ਨਾਲ ਹਰ ਘਰ ਹਰ ਪਾਸੇ ਤੋਂ ਨਾ ਧਨ ਆਵੇਗਾ, ਬਰਕਤ ਆਵੇਗੀ, ਘਰ ਦੇ ਜੀ ਖੁਸ਼ ਰਹਿਣਗੇ। ਤੇ ਹੁਣ ਵਿਗਿਆਨ ਕੀ ਕਹਿੰਦਾ, ਜਦੋਂ ਆਪਾਂ ਤਵੇ ਤੇ ਪਾਣੀ ਪਾਉਂਦੇ ਹਾਂ ਉਦੋਂ ਤੱਕ ਰੱਖਣੇ ਹਾਂ ਜਦੋਂ ਤੱਕ ਉਹ ਬੁਲਬੁਲੇ ਬਣ ਜਾਣ। ਤਵੇ ਤੇ ਜਿੰਨੇ ਬੈਕਟੀਰੀਆ ਤੇ ਜਰਮ ਹੁੰਦੇ ਨੇ ਉਹ ਸਭ ਖਤਮ ਹੋ ਜਾਂਦੇ ਨੇ, ਜਿਸ ਦਾ ਸਿੱਧਾ ਪੱਖ ਸਫਾਈ ਦੇ ਨਾਲ ਹੈ। ਇਸ ਦੇ ਨਾਲ ਰੋਗ ਬਿਮਾਰੀਆਂ ਨਹੀਂ ਹੋਣਗੀਆਂ, ਘਰ ਦੇ ਜੀ ਇਸ ਨਾਲ ਸਿਹਤਮੰਦ ਵੀ ਰਹਿਣਗੇ ਤੇ ਠੀਕ ਵੀ ਰਹਿਣਗੇ। ਸਿਹਤ ਤੋਂ ਵੱਡਾ ਕੋਈ ਖਜ਼ਾਨਾ ਨਹੀਂ ਹੈ। ਆਪਾਂ ਜਾਣਦੇ ਹਾਂ ਹਰੇਕ ਚੀਜ਼ ਦਾ ਅਸਰ ਹੁੰਦਾ, ਉਹ ਚੰਗਾ ਵੀ ਹੁੰਦਾ ਤੇ ਮਾੜਾ ਵੀ ਹੁੰਦਾ। ਇਸ ਲਈ ਬੀਬੀਆਂ ਜਦੋਂ ਪ੍ਰਸ਼ਾਦਾ, ਸਬਜ਼ੀ ਕੋਈ ਵੀ ਰਸੋਈ 'ਚ ਕੰਮ ਕਰਨ ਤਾਂ ਇਹ ਕੰਮ ਨਾ ਜ਼ਰੂਰ ਕਰਨ। ਇੱਕ ਵਾਰ ਨਾ ਜਦੋਂ ਮੁਖ ਤੋਂ ਆਪਾਂ ਵਾਹਿਗੁਰੂ ਕਹਿ ਕੋਈ ਵੀ ਚੀਜ਼ ਬਣਾਉਂਦੇ ਹਾਂ, ਚੀਜ਼ ਵਿੱਚ ਬਰਕਤ ਤੇ ਸੰਤੋਖ ਆਪੇ ਹੀ ਆ ਕੇ ਵਾਸ ਕਰਦਾ। ਨਾਮ ਦਾ ਅਸਰ ਸਭ ਦੇ ਅੰਦਰ ਜਾਵੇਗਾ, ਫਿਰ ਮੱਤ ਤੇ ਬੁੱਧ ਦੋਵੇਂ ਬਦਲ ਜਾਣਗੀਆਂ। ਕਿਸੇ ਇਨਸਾਨ ਦੇ ਸੁਭਾਅ ਦੀ ਤਬਦੀਲੀ ਕਰਨੀ ਹੈ, ਖਾਸ ਕਰਕੇ ਬੱਚਿਆਂ ਦੀ ਲੜਨ ਨਾ, ਆਖੇ ਲੱਗਣ, ਚਿੜਚਿੜਾਪਨ ਦੂਰ ਹੋ ਜਾਵੇ, ਤਾਂ ਵਾਹਿਗੁਰੂ ਕਹਿ ਕੇ ਜੋ ਵੀ ਬਣਾਉਂਦੇ ਹੋ ਉਹ ਬੋਲ ਪ੍ਰਸ਼ਾਦਾ ਬਣਾਓ, ਉਵੇਂ ਦਾ ਹੀ ਉਹਦੇ ਮਨ ਤੇ ਅਸਰ ਹੋਵੇਗਾ। ਪ੍ਰਸ਼ਾਦਾ ਬਣਾਉਣ ਸਮੇਂ ਆਪਾਂ ਪਹਿਲਾ ਤੇ ਆਖਰੀ ਪ੍ਰਸ਼ਾਦਾ ਜੋ ਰੱਖਦੇ ਹਾਂ ਉਹ ਐਵੇਂ ਦੀ ਥਾਂ ਨਾ ਪਾਓ ਜਿੱਥੇ ਅੰਨ ਦਾ ਅਨਾਦਰ ਹੁੰਦਾ। ਤਵੇ ਤੇ ਪਾਇਆ ਪਹਿਲਾ ਪ੍ਰਸ਼ਾਦਾ ਖਾਸ ਕਰਕੇ ਆਪਾਂ ਪਸ਼ੂ ਤੇ ਪੰਛੀਆਂ ਨੂੰ ਪਾਉਂਦੇ ਹਾਂ ਤੇ ਅੰਤਮ ਆਪਾਂ ਕੁੱਤੇ ਨੂੰ ਪਾ ਦਿੰਦੇ ਹਾਂ, ਪਰ ਐਸੇ ਥਾਂ ਨਾ ਰੱਖੋ ਜਿੱਥੇ ਉਹਦਾ ਅਨਾਦਰ ਹੋਵੇ, ਉਹ ਪੈਰਾਂ 'ਚ ਰੁਲੇ। ਇਹ ਵੀ ਸਿਆਣਿਆਂ ਨੇ ਬੜਾ ਗਿਣ ਮਿੱਥ ਕੇ ਬਣਾਇਆ। ਕਈ ਲੋਕ ਕਹਿ ਦਿੰਦੇ ਜੀ ਐਵੇਂ ਕਿਉਂ ਕਰੀਏ, ਤਾਂ ਇਹ ਵੀ ਇੱਕ ਹਿਸਾਬ ਦਾ ਆਪਣੇ ਦਿਨ ਦੀਆਂ ਚੀਜ਼ਾਂ ਵਿੱਚੋਂ ਦਸਵੰਧ ਕੱਢਣ ਦੇ ਬਰਾਬਰ ਹੈ।
ਆਪਾਂ ਜੋ ਖਾਂਦੇ ਹਾਂ ਉਹਦਾ 10ਵਾਂ ਹਿੱਸਾ ਆਪਾਂ ਕੱਢ ਦਿੱਤਾ, ਉਹ ਕਿਸੇ ਜ਼ਰੂਰਤਮੰਦ ਨੂੰ ਦੇ ਦਿੱਤਾ। ਵੇਖੋ, ਦਾਲ, ਸਬਜ਼ੀ, ਚੌਲ, ਰੋਟੀ, ਇਹਨਾਂ ਚਾਰਾਂ ਚੀਜ਼ਾਂ ਵਿੱਚੋਂ ਰੋਟੀ ਸਭ ਤੋਂ ਮੁੱਖ ਹੈ। ਉਹ ਕਿਉਂ? ਰੋਟੀ ਪ੍ਰਾਣ ਬਖਸ਼ਦੀ ਹੈ। ਉਹ ਸਭ ਲੋੜੀਂਦੇ ਤੱਤ ਰੋਟੀ ਵਿੱਚ ਨੇ ਜੋ ਸਰੀਰ ਲਈ ਜ਼ਰੂਰੀ ਨੇ। ਇਹ ਪੁਰਾਤਨ ਸਮੇਂ ਤੋਂ ਹੀ ਲੋਕ ਕਰਦੇ ਨੇ ਵੀ ਪਹਿਲੀ ਰੋਟੀ ਜਨੌਰਾਂ ਦੀ ਕੱਢੀ ਜਾਵੇ। ਉਦੋਂ ਫੋਨ ਨਹੀਂ ਹੁੰਦੇ ਸਨ ਤੇ ਕੋਈ ਵੀ ਦੋਸਤ, ਮਿੱਤਰ, ਰਿਸ਼ਤੇਦਾਰ ਘਰ ਆਉਂਦਾ ਸੀ ਤਾਂ ਪਹਿਲਾਂ ਤੋਂ ਪਤਾ ਨਹੀਂ ਸੀ ਹੁੰਦਾ। ਇਸ ਕਰਕੇ ਬੀਬੀਆਂ ਹਮੇਸ਼ਾ ਇੱਕ ਜਾਂ ਦੋ ਜਣਿਆਂ ਦਾ ਨਾਲ ਵੱਧ ਪ੍ਰਸ਼ਾਦਾ ਬਣਾ ਕੇ ਤੇ ਰੱਖਦੀਆਂ ਸਨ ਵੀ ਕੋਈ ਭੁੱਖਾ ਨਾ ਰਹਿ ਜਾਵੇ ਤੇ ਨਾ ਹੀ ਸਾਡੇ ਘਰੋਂ ਵੀ ਕੋਈ ਖਾਲੀ ਢਿੱਡ ਜਾਵੇ ਤੇ ਬਰਕਤ ਤੇ ਸੁੱਖ ਹਮੇਸ਼ਾ ਵਾਸ ਕਰੇ। ਤਾਂ ਹੀ ਘਰ ਬਰਕਤਾਂ ਸਨ ਤੇ ਪਿਆਰ ਵੀ ਸੀ। ਇਹ ਆਪਾਂ ਚੀਜ਼ ਦੇਖਦੇ ਹਾਂ, ਪਹਿਲਾਂ ਲੋਕ ਵੱਧ ਸੁਖੀ ਸੀ, ਅੱਜ ਤੇ ਸਿਰਫ ਕਲਪਨਾ ਰਹਿ ਗਈ। ਉਹ ਇਸੇ ਕਰਕੇ ਵੀ ਪੁਰਾਣੀਆਂ ਚੀਜ਼ਾਂ ਨੂੰ ਆਪਾਂ ਸੁਣਦੇ ਹੀ ਨਹੀਂ, ਉਹਨਾਂ ਨੂੰ ਮੰਨਦੇ ਹੀ ਨਹੀਂ। ਉਹ ਲੋਕ ਰੋਟੀ ਪ੍ਰਸ਼ਾਦਾ ਖਾਂਦੇ ਛੱਤ 'ਤੇ ਬੁਰਕੀਆਂ ਪਾ ਦਿੰਦੇ ਸਨ। ਹਰ ਘਰ ਕੁੱਤਾ ਹੁੰਦਾ ਸੀ, ਉਹ ਉਹਨੂੰ ਪ੍ਰਸ਼ਾਦਾ ਪਕਾ ਜ਼ਰੂਰ ਪਾਇਆ ਕਰਦੇ ਸਨ। ਨਾ ਅੱਜ ਉਹ ਸਮਾਂ ਰਿਹਾ, ਨਾ ਅੱਜ ਉਹ ਸੋਚ ਰਹੀ, ਫਿਰ ਕੀਤਾ ਕੀ ਜਾਵੇ? ਉਹ ਪਿਆਰ ਤੇ ਬਰਕਤ ਫਿਰ ਕਿਵੇਂ ਵਾਸ ਕਰੇ? ਇਸ ਲਈ ਮੰਨ ਲਵੋ ਹਰ ਨੇੜੇ ਨੇੜੇ ਗੁਰੂ ਘਰ ਵਿੱਚ ਉਪਰਾਲਾ ਕੀਤਾ ਜਾਵੇ ਵੀ ਮੱਸਿਆ, ਪੁੰਨਿਆ, ਸੰਗਰਾਂਦ, ਦਸਵੀਂ, ਪੰਚਵੀਂ ਆਪਾਂ ਉਂਝ ਤੇ ਗੁਰੂ ਘਰ ਕੋਈ ਵਿਰਲਾ ਐਵੇਂ ਜਾਂਦਾ ਨਹੀਂ, ਪਰ ਇਹਨਾਂ ਦਿਹਾੜਿਆਂ ਵਰਗੇ ਜ਼ਰੂਰ ਮਨਾਏ ਜਾਣ। ਇਸ ਬਹਾਨੇ ਲੋਕ ਗੁਰੂ ਘਰ ਆ ਸੰਗਤ ਵਿੱਚ ਬੈਠ ਕਥਾ ਕੀਰਤਨ ਸੁਣ ਤੇ ਮਨ ਤੇ ਤਨ ਦੋਵੇਂ ਆਪਣੇ ਰੋਗ ਤੋਂ ਮੁਕਤ ਕਰ ਲੈਣਗੇ। ਉਵੇਂ ਭਾਵੇਂ ਕੋਈ ਗੁਰੂ ਘਰ ਨਹੀਂ ਜਾਂਦਾ, ਪਰ ਇਹਨਾਂ ਦਿਹਾੜਿਆਂ ਤੇ ਲੋਕ ਗੁਰੂ ਘਰ ਜ਼ਰੂਰ ਜਾਂਦੇ ਨੇ। ਨਾਲ ਦੇ ਜੇ ਵੀ ਉਹ ਫਲਾਣਾ ਚੱਲਾ ਤੇ ਚਲੋ ਸਾਥ ਬਣ ਗਿਆ, ਆਪਾਂ ਵੀ ਚੱਲਦੇ ਹਾਂ। ਹੁਣ ਇਸ ਦਿਨ ਕਰਨਾ ਕੀ ਹੈ? ਮਹੀਨੇ ਵਿੱਚ 30 ਦਿਨ ਜਾਂ 31 ਦਿਨ ਹੁੰਦੇ ਨੇ। ਉਸ ਦਿਨ 30 ਪ੍ਰਸ਼ਾਦੇ ਬਣਾ ਲਓ, ਜੋ ਵੱਧ ਬਣਾ ਸਕਦਾ ਉਹ ਵੱਧ ਬਣਾ ਲਓ। ਗੁਰੂ ਘਰ ਲੰਗਰ ਵਿੱਚ ਜਾ ਕੇ ਤੇ ਦੇ ਕੇ ਆਓ। ਜੇ ਕੋਈ ਨਾਲ ਦਾਲ ਸਬਜ਼ੀ ਇਹ ਬਣਾ ਸਕਦਾ ਤੇ ਉਹ ਵੀ ਬਣਾ ਲੇ। ਜੇ ਕੋਈ ਜ਼ਰੂਰਤਮੰਦ ਹੈ ਤਾਂ ਉਹਨੂੰ ਦੇ ਆਓ। ਜਿਵੇਂ ਇਕੱਲੀ ਰੋਟੀ, ਰੁੱਖੀ ਰੋਟੀ ਖਾਣ ਵਿੱਚ ਵਧੀਆ ਨਹੀਂ ਨਾ ਲੱਗਦੀ, ਉਵੇਂ ਦੇਣ ਵਿੱਚ ਵੀ ਵਧੀਆ ਨਹੀਂ ਲੱਗਣੀ। ਜੇ ਕੋਈ ਖੀਰ ਬਣਾ ਸਕਦਾ ਉਹ ਬਣਾ ਲੇ, ਜੇ ਕੋਈ ਪ੍ਰਸ਼ਾਦ ਬਣਾ ਸਕਦਾ ਉਹ ਬਣਾ ਲੇ, ਜੇ ਕੋਈ ਰੋਟੀਆਂ ਗੁੜ ਵਾਲੀਆਂ ਬਣਾ ਸਕਦਾ ਉਹ ਬਣਾ ਲੇ, ਜਾਂ ਖੰਡ ਪਾ ਲਓ, ਜਿਵੇਂ ਕਿਸੇ ਨੂੰ ਵਧੀਆ ਲੱਗੇ, ਭਾਵੇਂ ਚੂੰਡੀ ਲੂਣ ਦੀ ਪਾ ਲਓ। ਇਸ ਤਰ੍ਹਾਂ ਕਰਨ ਤੋਂ ਬਾਅਦ ਆਪਾਂ ਨੂੰ ਮਿਲੇਗਾ ਕੀ, ਇਹ ਜਾਣਨਾ ਸਭ ਤੋਂ ਜ਼ਰੂਰੀ ਹੈ। ਸਭ ਦੇ ਮਨਾਂ 'ਚ ਸਵਾਲ ਵੀ ਹੁੰਦੇ ਨੇ ਵੀ ਐਵੇਂ ਕਰਾਂਗੇ ਤੇ ਸਾਨੂੰ ਕੀ ਮਿਲੇਗਾ। ਅੱਜ ਮਨੁੱਖ ਦੇ ਮਨ 'ਚ ਆਸ ਹੀ ਆਉਂਦੀ ਹੈ ਵੀ ਐਵੇਂ ਕਰਾਂਗਾ ਤਾਂ ਮੈਨੂੰ ਕੀ ਹਾਸਲ ਹੋਏਗਾ। ਵੇਖੋ, ਦਾਨ ਸਭ ਤੋਂ ਵੱਡਾ ਪੁੰਨ ਹੈ। ਆਪਣੇ ਭਾਗ ਬਦਲਣ ਦੀ ਸਮਰੱਥਾ ਵੀ ਰੱਖਦਾ। ਵਿਸ਼ਵਾਸ ਕਰਕੇ ਆਪਣੇ ਮਨ ਵਿੱਚੋਂ ਸੋਚੋ ਤੇ ਅਗਲੇ ਦਿਨ ਇਸ ਦੇ ਨਤੀਜੇ ਤੁਸੀਂ ਆਪ ਵੇਖੋਗੇ।
ਆਪਣੇ ਵੱਡੇ ਵਡੇਰੇ ਆਪਣੇ ਤੋਂ ਭਾਵੇਂ ਘੱਟ ਪੜ੍ਹੇ ਲਿਖੇ ਸਨ ਨਾ, ਪਰ ਆਪਣੇ ਤੋਂ ਵੱਧ ਜਾਣਕਾਰੀ ਤੇ ਗਿਆਨ ਸੀ ਉਹਨਾਂ ਕੋਲ। ਜ਼ਿੰਦਗੀ ਉਹਨਾਂ ਦੀ ਸਕੂਨ ਨਾਲ ਭਰੀ ਸੀ। ਆਪਣੇ ਵਿੱਚੋਂ ਬਹੁਤ ਜਣੇ ਇਹ ਜਾਣਦੇ ਹੋਣਗੇ, ਜਦੋਂ ਆਪਾਂ ਬਚਪਨ ਵਿੱਚ ਦਾਦੀ ਨਾਲ ਸਵੇਰੇ ਸ਼ਾਮ ਗੁਰੂ ਘਰ ਜਾਂਦੇ ਸੀ ਤਾਂ ਕੌਲੀ ਵਿੱਚ ਨਾ ਆਟਾ ਪਾ ਕੇ ਤੇ ਗੁਰੂ ਘਰ ਲੈ ਕੇ ਜਾਇਆ ਕਰਦੇ ਸੀ। ਉਹਨਾਂ ਕੋਲ ਇੱਕ ਡੱਬੀ ਹੁੰਦੀ ਸੀ ਤੇ ਉਹ ਪਾ ਕੇ ਉਹ ਆਟਾ ਲੈ ਕੇ ਜਾਂਦੇ ਸਨ, ਉਹਦੇ ਨਾਲ ਮੱਥਾ ਟੇਕਿਆ ਕਰਦੇ ਸਨ। ਗੁਰੂ ਘਰ ਇੱਕ ਪਾਸੇ ਕੋਈ ਪੀਪਾ ਜਾਂ ਭੜੋਲੀ ਰੱਖੀ ਹੁੰਦੀ ਸੀ, ਆਪਾਂ ਨਮਸਕਾਰ ਹੋ ਕੇ ਤੇ ਉੱਥੇ ਆਟਾ ਪਾ ਦਿੰਦੇ ਸੀ। ਐਵੇਂ ਉਹਨਾਂ ਦੇ ਘਰ ਦਾ ਰਿਜ਼ਕ ਆਟਾ ਦਸਵੰਧ ਦੇ ਰੂਪ ਵਿੱਚ ਜਾਂਦਾ ਸੀ। ਫਿਰ ਉਹ ਆਟੇ ਨਾਲ ਲੰਗਰ ਬਣਦਾ ਸੀ ਤੇ ਸੰਗਤਾਂ ਜਦੋਂ ਛਕਦੀਆਂ ਸਨ ਤੇ ਉਹਦੇ ਹਿੱਸੇ ਫਿਰ ਪੁੰਨ ਆਉਂਦਾ ਸੀ ਜੋ ਉੱਥੇ ਲੈ ਕੇ ਆਇਆ ਸੀ ਆਟਾ। ਆਪਣੇ ਘਰ ਦਾ ਆਟਾ ਦਸਵੰਧ ਰੂਪ ਵਿੱਚ ਜਾਂਦਾ ਸੀ। ਕਹਿੰਦੇ ਐਵੇਂ ਕਰਨ ਨਾਲ ਘਰ ਦੀਆਂ ਜੋ ਮੁਸ਼ਕਿਲਾਂ ਤੇ ਸੰਕਟ ਸਨ ਨਾ, ਉਹ ਆਪੇ ਹੱਲ ਹੋ ਜਾਂਦੀਆਂ ਸਨ। ਉਸ ਸਮੇਂ ਜੋ ਪਾਠੀ ਸਿੰਘ ਸਨ ਜਾਂ ਗਾਜੀ ਸਨ, ਉਹ ਸਾਰੇ ਪਿੰਡ ਦੇ ਵਿੱਚ ਗਜਾ ਕਰਨ ਆਇਆ ਕਰਦੇ ਸੀ। ਕਿਸੇ ਨੇ 2, ਕਿਸੇ ਨੇ 4 ਪ੍ਰਸ਼ਾਦੇ, ਕਿਸੇ ਨੇ ਸਬਜ਼ੀ, ਕਿਸੇ ਨਾਲ ਦੁੱਧ, ਕਿਸੇ ਦਾ ਘਰ ਕੋਈ ਫਲ ਕੁਛ ਲੱਗਿਆ ਹੋਣਾ ਉਹ ਵੀ ਨਾਲ ਦਿਆ ਕਰਨਾ। ਗੁਰੂ ਘਰ ਜੋ ਕਿਸੇ ਆਇਆ ਕਰਨਾ ਤੇ ਉਸ ਨੂੰ ਨਾ ਦਿਆ ਕਰਨਾ। ਘਰੋਂ ਰੋਜ਼ ਦਸਵੰਧ ਦਾ ਹਿੱਸਾ ਜਾਇਆ ਕਰਦਾ ਸੀ। ਪਾਠੀ ਸਿੰਘ ਉਸ ਨਾਲ ਜ਼ਰੂਰਤਮੰਦਾਂ ਦਾ ਢਿੱਡ ਭਰਦੇ ਸਨ। ਨੇੜੇ ਕਈ ਵਾਰ ਹਸਪਤਾਲ ਹੁੰਦਾ ਤੇ ਉਹ ਗੁਰੂ ਘਰੋਂ ਆ ਕੇ ਪ੍ਰਸ਼ਾਦੇ ਲੈ ਜਾਂਦੇ, ਬੱਚਿਆਂ ਲਈ ਦੁੱਧ ਜਾਂ ਮਰੀਜ਼ ਲਈ ਦੁੱਧ ਲੈ ਜਾਂਦੇ। ਐਵੇਂ ਆਪਣੇ ਘਰੋਂ ਕਈ ਰਸਦ ਕਈਆਂ ਦਾ ਢਿੱਡ ਭਰਦੀ ਸੀ। ਇਹ ਦਾਨ ਵੀ ਬੜਾ ਵੱਡਾ ਦਾਨ ਹੈ, ਪਰ ਹੁਣ ਕੀ ਹੈ ਵੀ ਇਹ ਚੀਜ਼ਾਂ ਹੁਣ ਹੌਲੀ ਹੌਲੀ ਖਤਮ ਹੁੰਦੀਆਂ ਜਾ ਰਹੀਆਂ ਨੇ, ਇਹ ਲੁਪਤ ਹੁੰਦੀਆਂ ਜਾ ਰਹੀਆਂ ਨੇ। ਨਾ ਤਾਂ ਅੱਜ ਉਹ ਗੁਰੂ ਘਰ ਆਟਾ ਲੈ ਕੇ ਜਾਂਦੇ, ਨਾ ਹੀ ਘਰਾਂ ਵਿੱਚ ਗਾਜੀ ਆਉਂਦਾ, ਜਿਸ ਦੇ ਨਾਲ ਉਹ ਪ੍ਰਸ਼ਾਦਾ ਪਾਣੀ ਲੋੜਵੰਦਾਂ ਤੱਕ ਪਹੁੰਚਦਾ ਸੀ, ਉਹ ਬੰਦ ਹੋ ਗਿਆ। ਕਈਆਂ ਦਾ ਪੇਟ ਭਰਦਾ ਸੀ ਉਸ ਦੇ ਨਾਲ, ਖਾਤੇ ਵਿੱਚ ਅਸੀਸਾਂ ਇਕੱਠੀਆਂ ਹੁੰਦੀਆਂ ਸਨ। ਪਰ ਅੱਜ ਆਪਾਂ ਇਹ ਰੌਲਾ ਪਾ ਕੇ ਵੀ ਸਮਾਂ ਨਹੀਂ ਹੈ, ਸਮਾਂ ਨਹੀਂ ਹੈ ਕਹਿ ਕਹਿ ਕੇ ਸਭ ਪੁਰਾਤਨ ਚੀਜ਼ਾਂ ਖਤਮ ਕਰ ਦਿੱਤੀਆਂ ਨੇ। ਇਹ ਚੀਜ਼ਾਂ ਕਿਤੇ ਨਾ ਕਿਤੇ ਆਪਣੇ ਲਈ ਨੁਕਸਾਨਦਾਇਕ ਵੀ ਨੇ। ਆਪਾਂ ਕਹਿ ਦਿੰਦੇ ਹਾਂ ਜੀ ਸਾਡੇ ਤੋਂ ਐਵੇਂ ਹੁੰਦਾ ਨਹੀਂ ਜਾਂ ਬਣਦਾ ਨਹੀਂ। ਆਪਣੀਆਂ ਬੀਬੀਆਂ ਵੀ ਤਾਂ ਕਰਦੀਆਂ ਸਨ, ਉਹ ਤਾਂ ਸਗੋਂ ਮਿਲ ਜੁਲ ਕੇ ਕੰਮ ਕਰਨ ਦਾ ਟ੍ਰੈਂਡ ਆ ਗਿਆ। ਜੋ ਵੀ ਰਸਮਾਂ ਰੀਤੀ ਰਿਵਾਜ ਬਣਾਏ ਸਨ, ਇਸ ਪਿੱਛੇ ਕੋਈ ਨਾ ਕੋਈ ਧਾਰਮਿਕ ਤੇ ਵਿਗਿਆਨਿਕ ਕਾਰਨ ਸਨ। ਆਪਾਂ ਉਹਨਾਂ ਕਾਰਨਾਂ ਨੂੰ ਨਹੀਂ ਦੇਖਦੇ, ਬਸ ਬੜੀ ਛੇਤੀ ਜਵਾਬ ਦੇ ਦਿੰਦੇ ਹਾਂ, ਇਹ ਤਾਂ ਕਰਮ ਕਾਂਡ ਹੈ। ਕਦੇ ਉਹਦੇ ਪਿੱਛੇ ਕਾਰਨ, ਵਜ੍ਹਾ, ਧਾਰਨਾ ਦੀ ਕੋਈ ਪੜਚੋਲ ਨਹੀਂ ਕਰਦੇ। ਜ਼ਰੂਰੀ ਨਹੀਂ ਸਭ ਸਹੀ ਹੋਵੇ, ਪਰ ਜ਼ਰੂਰੀ ਇਹ ਵੀ ਨਹੀਂ ਵੀ ਸਭ ਗਲਤ ਹੋਵੇ। ਪਰ ਜੋ ਕਰਨ ਤੇ ਆਪਾਂ ਜੋ ਚੀਜ਼ਾਂ ਕਰ ਸਕਦੇ ਹਾਂ, ਸਾਰੀਆਂ ਨਾ ਮੰਨੋ, ਕੁਝ ਤਾਂ ਵਿੱਚੋਂ ਕਰ ਹੀ ਸਕਦੇ ਹਾਂ, ਉਹ ਜ਼ਰੂਰ ਕਰੋ। ਇਹਨਾਂ ਵਿੱਚ ਕਿਤੇ ਨਾ ਕਿਤੇ ਆਪਣਾ ਹੀ ਭਲਾ ਲੁਕਿਆ ਹੁੰਦਾ।
ਕਈ ਵਾਰ ਕੀ ਹੁੰਦਾ, ਆਪਾਂ ਕਿਤੇ ਪਹੁੰਚ ਕੇ ਕਿਸੇ ਦੀ ਮਦਦ ਨਹੀਂ ਕਰ ਸਕਦੇ, ਪਰ ਜੋ ਚੱਲ ਕੇ ਘਰ ਆਉਂਦਾ ਉਹਦੀ ਤਾਂ ਮਦਦ ਕਰ ਹੀ ਸਕਦੇ ਹਾਂ। ਜ਼ਰੂਰੀ ਨਹੀਂ ਪੈਸਿਆਂ ਨਾਲ ਵੀ ਮਦਦ ਕਰੋ, ਦੋ ਪ੍ਰਸ਼ਾਦਿਆਂ ਨਾਲ ਵੀ ਕਿਸੇ ਦੀ ਮਦਦ ਕੀਤੀ ਜਾ ਸਕਦੀ। ਰੋਜ਼ ਘਰ ਬਣਦੇ ਨੇ, ਆਪਣੇ ਆਸੇ-ਪਾਸੇ ਕੁਝ ਤਾਂ ਹੋਵੇਗਾ ਜਿਸ ਨੂੰ ਇਹ ਆਪਣੇ ਦੋ ਪ੍ਰਸ਼ਾਦੇ ਆਪਾਂ ਦੇ ਸਕੀਏ, ਉਹਨੂੰ ਉਹਦੀ ਜ਼ਰੂਰਤ ਹੋਵੇ। ਨਿੱਕੇ ਨਿੱਕੇ ਆਪਾਂ ਜਦੋਂ ਕਦਮ ਚੱਲਾਂਗੇ ਨਾ, ਤਾਂ ਵਾਹਿਗੁਰੂ ਜੀ ਵੱਡੇ ਵੱਡੇ ਕਦਮ ਚੱਲ ਕੇ ਆਪਣੇ ਕੋਲ ਆਉਣਗੇ। ਆਪਾਂ ਕਿਸੇ ਵੱਲ ਹੱਥ ਵਧਾਉਂਦੇ ਹਾਂ ਨਾ, ਤਾਂ ਵਾਹਿਗੁਰੂ ਮਿਹਰ ਦਾ ਹੱਥ ਹਮੇਸ਼ਾ ਸਿਰ ਤੇ ਰੱਖਦੇ ਨੇ। ਇਸ ਲਈ ਇਹ ਛੋਟੀਆਂ-ਛੋਟੀਆਂ ਚੀਜ਼ਾਂ ਕਰਨੀਆਂ ਆਰੰਭ ਕਰੋ, ਜ਼ਿੰਦਗੀ ਆਪੇ ਸਵਰਗ ਬਣ ਜਾਏਗੀ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।